ਸਾਡਾ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ, ਜੋ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ, ਔਰ ਮੇਰਾ ਫਰਜ਼ ਹੈ ਮੈਂ ਇਕੱਲੇ ਇਕੱਲੇ ਵਾਰਡ ਵਿੱਚ ਜਾ ਕੇ ਲੋਕਾਂ ਦੀਆਂ ਸਮੱਸਿਆ ਸੁਣ ਕੇ, ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਨੇ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਖੁਦ ਮੀਟਿੰਗ ਲੈ ਕੇ ਸਾਰੀ ਡੈਡਲਾਈਨ ਦਿੱਤੀਆਂ ਹੈਗੀਆਂ। ਲੋਕ ਨਾ ਦੁਖੀ ਸੀਗੇ, ਹੁਣ ਅਸੀਂ ਪਾਈਪਾਂ ਸਾਰਾ ਅਰੇਂਜ ਕਰਕੇ ਸੜਕਾਂ ਨੂੰ ਠੀਕ ਕਰ ਰਹੇ ਹਾਂ। ਜਿਹੜੀਆਂ ਲਾਈਟਾਂ ਇਹਨਾਂ ਨੇ ਪੱਚੀ ਪੱਚੀ ਸੌ ਦੀਆਂ ਲਾਈਟਾਂ ਖਰੀਦ ਲਈਆਂ, ਚੱਲਦੀਆਂ ਹੈ ਨਹੀਂ, ਉਹ ਅਸੀਂ ਢਾਈ ਸੌ ਚ ਲਾਈਟ ਲੈ ਰਹੇ ਹਾਂ, ਵਧੀਆ ਚੱਲੇਗੀ ਉਹ। ਉਹਨਾਂ ਨੇ ਇਹੋ ਜਿਹੇ ਕੰਮ ਕੀਤੇ ਸੀਗੇ, ਹੁਣ ਸਾਨੂੰ ਭੁਗਤਣੇ ਪੈ ਰਹੇ। ਅਸੀਂ ਠੀਕ, ਲੇਕਿਨ ਸਾਰੇ ਸ਼ਹਿਰ ਨੂੰ ਲਾਈਟਾਂ ਵੀ ਜਗਦੀਆਂ ਕਰ ਦਾਂਗੇ, ਸੀਵਰੇਜ ਚੱਲਦਾ ਕਰ ਦਾਂਗੇ। ਸੁਪਰ ਸਕਸ਼ਨ ਮਸ਼ੀਨ ਸਾਡੀ ਇੱਕ ਹੋਰ ਆ ਗਈ ਹੈ।
ਨਹੀਂ, patiala ਦਿਹਾਤੀ ਦੇ ਵਿੱਚ ਅੱਜ ਵੀ ਤਿੰਨ ਚਾਰ ਕੈਂਪ ਹੈ, ਲੋਕਾਂ ਨੂੰ ਸੁਵਿਧਾ ਮਿਲ ਰਹੀ ਹੈ ਕਿਉਂਕਿ ਦਫ਼ਤਰਾਂ 'ਚ ਕੰਮ ਨਹੀਂ ਹੋ ਰਹੇ ਤਾਂ ਉਰੀ ਪਹੁੰਚ ਜਾਂਦੇ ਆ ਸਾਰੇ।
ਹਾਂਜੀ ਹਾਂ, ਦੇਖੋ ਸਾਡਾ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ, ਜੋ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ, ਔਰ ਮੇਰਾ ਫਰਜ਼ ਹੈ ਮੈਂ ਇਕੱਲੇ ਇਕੱਲੇ ਵਾਰਡ ਵਿੱਚ ਜਾ ਕੇ ਲੋਕਾਂ ਦੀਆਂ ਸਮੱਸਿਆ ਸੁਣ ਕੇ, ਜਿਵੇਂ ਸਟਰੀਟ ਲਾਈਟਾਂ ਦਾ ਹੈਗਾ ਸੀ, ਪੰਦਰਾਂ ਦਿਨ ਦੀ ਡੈਡਲਾਈਨ ਰੱਖੀ ਆ। ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਨੇ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਖੁਦ ਮੀਟਿੰਗ ਲੈ ਕੇ ਸਾਰੀ ਡੈਡਲਾਈਨ ਦਿੱਤੀਆਂ ਹੈਗੀਆਂ। ਤੇ ਉਹਦੇ ਨਾਲ ਕੀ ਆ ਕਿ ਜਿਹੜਾ ਕੰਮ ਹੈ, ਹੁਣ ਤੁਸੀਂ ਦੇਖ ਰਹੇ ਹੋਵੋਗੇ ਕਿ ਸ਼ਹਿਰ ਦੇ ਵਿੱਚ ਸਫਾਈ ਵੀ ਹੋ ਰਹੀ ਆ, ਸਟਰੀਟ ਲਾਈਟਾਂ ਠੀਕ ਹੋ ਰਹੀਆਂ, ਸੀਵਰੇਜ ਦਾ ਸਿਸਟਮ ਠੀਕ ਹੋ ਰਿਹਾ। ਇਹ ਬਹੁਤ ਪੁਰਾਣਾ ਵਿਗੜਿਆ ਹੋਇਆ ਸੀਗਾ ਜੀ ਸਿਸਟਮ, ਜਿਹੜਾ ਐਲ ਐਨ ਟੀ ਨੇ ਇਹਨਾਂ ਨੇ ਕਵੀ ਚੌਵੀ ਚੌਵੀ ਸੱਤ ਦਾ ਸ਼ੁਰੂ ਕੀਤਾ ਮਹਾਰਾਜਾ ਸਾਹਿਬ ਨੇ, ਉਹ ਸਾਰੀਆਂ ਸੜਕਾਂ ਪੱਟਤੀਆਂ ਉਹਨਾਂ ਨੇ, ਪਾਈਪ ਇਹਨਾਂ ਕੋਲੇ ਸੀਗੇ ਨਹੀਂ ਜੀ, ਲੋਕ ਨਾ ਦੁਖੀ ਸੀਗੇ। ਹੁਣ ਅਸੀਂ ਪਾਈਪਾਂ ਸਾਰਾ ਅਰੇਂਜ ਕਰਕੇ ਸੜਕਾਂ ਨੂੰ ਠੀਕ ਕਰ ਰਹੇ ਹਾਂ। ਜਿਹੜੀਆਂ ਲਾਈਟਾਂ ਇਹਨਾਂ ਨੇ ਪੱਚੀ ਪੱਚੀ ਸੌ ਦੀਆਂ ਲਾਈਟਾਂ ਖਰੀਦ ਲਈਆਂ, ਚੱਲਦੀਆਂ ਹੈ ਨਹੀਂ, ਉਹ ਅਸੀਂ ਢਾਈ ਸੌ ਚ ਲਾਈਟ ਲੈ ਰਹੇ ਹਾਂ, ਵਧੀਆ ਚੱਲੇਗੀ ਉਹ, ਸਾਲ ਦੀ ਵਾਰੰਟੀ ਆ ਉਹਦੀ। ਸੋ ਉਹਨਾਂ ਨੇ ਇਹੋ ਜਿਹੇ ਕੰਮ ਕੀਤੇ ਸੀਗੇ, ਹੁਣ ਸਾਨੂੰ ਭੁਗਤਣੇ ਪੈ ਰਹੇ। ਅਸੀਂ ਠੀਕ, ਲੇਕਿਨ ਸਾਰੇ ਸ਼ਹਿਰ ਨੂੰ ਲਾਈਟਾਂ ਵੀ ਜਗਦੀਆਂ ਕਰ ਦਾਂਗੇ, ਸੀਵਰੇਜ ਚੱਲਦਾ ਕਰ ਦਾਂਗੇ। ਸੁਪਰ ਸਕਸ਼ਨ ਮਸ਼ੀਨ ਸਾਡੀ ਇੱਕ ਹੋਰ ਆ ਗਈ ਹੈ ਔਰ ਸੜਕਾਂ ਦੀ ਰਿਪੇਅਰ ਸ਼ੁਰੂ ਹੋ ਗਈ ਹੈ ਹੌਲੀ ਹੌਲੀ ਸਾਰੀਆਂ, ਅਗਲੇ ਆਉਣ ਵਾਲੇ ਇੱਕ ਦੋ ਤਿੰਨ ਤਿੰਨ ਮਹੀਨੇ ਸਾਰੀਆਂ ਸਾਰੀਆਂ ਰਿਪੇਅਰ।
ਸਰ, ਅੱਜ ਇੱਕ ਇੰਗਲਿਸ਼ ਅਖਬਾਰ 'ਚ ਖਬਰ ਲੱਗੀ ਹੈ ਕਿ ਆਮ ਆਦਮੀ ਪਾਰਟੀ ਦੇ ਕਲੀਨਿਕ 'ਚ ਜਿਹੜੇ ਡਾਕਟਰ ਕੰਮ ਕਰ ਰਹੇ ਆ, ਉਹਨਾਂ ਨੂੰ ਪੰਜਾਹ ਰੁਪਏ ਪਰ ਕਲੀਨਿਕ ਪੇਸ਼ੈਂਟ ਦਿੱਤਾ ਜਾ ਰਿਹਾ ਔਰ ਡੇਢ ਸੌ ਮਰੀਜ਼ ਨੂੰ ਡਾਕਟਰ ਇੱਕ ਘੰਟੇ 'ਚ ਕਿਵੇਂ ਦੇਖਦੇ?
ਦੇਖੋ, ਉਹਦੇ 'ਚ ਇਸ ਤਰ੍ਹਾਂ ਹੈਗਾ ਵੀ ਜਿਹੜਾ ਅਸੀਂ ਨਾ ਜੀ ਇੱਕ ਆਪਾਂ ਸਿਸਟਮ ਸ਼ੁਰੂ ਕੀਤਾ, ਉਹਦੇ ਵਿੱਚ ਜਿਹੜਾ ਡੇਢ ਸੌ ਵਾਲੀ ਜਿਹੜੀ ਗੱਲ ਹੈਗੀ ਆ ਬਹੁਤ ਘੱਟ ਹੈ, ਅੱਠ ਸੌ ਇਕਿਆਸੀ ਆ, ਉਹਦੇ ਚੋਂ ਦਸ ਪੰਦਰਾਂ ਜਗ੍ਹਾ ਤੇ ਸੀਗਾ। ਉੱਥੇ ਅਸੀਂ ਪਲਾਨ ਇਹ ਕੀਤਾ ਵੀ ਉਹਦਾ ਟਾਈਮ ਵਧਾ ਦਿਓ, ਡਬਲ ਸ਼ਿਫਟ ਕਰ ਦਿਓ ਜਾਂ ਉੱਥੇ ਇੱਕ ਹੋਰ ਖੋਲ੍ਹ ਦਿਓ। ਤੇ ਸਾਡਾ ਫੈਸਲਾ ਇਹ ਹੋਗਾ ਡਬਲ ਸ਼ਿਫਟ ਕਰਾਂਗੇ ਅਸੀਂ ਉੱਥੇ ਜਿੱਥੇ ਰਸ਼ ਆ ਬਹੁਤ ਥੋੜ੍ਹੇ ਆ ਉਹ ਅੱਠ ਸੌ ਇਕਿਆਸੀ ਦੇ ਵਿੱਚੋਂ, ਬਾਕੀਆਂ ਦੇ ਵਿੱਚ ਸੱਠ ਸੱਤਰ ਪਝੱਤਰ ਪੇਸ਼ੈਂਟਸ ਆਉਂਦੇ ਆ, ਜਿਹੜਾ ਕਿ ਬੰਦਾ ਆਰਾਮ ਨਾਲ ਦੇਖ ਸਕਦਾ, ਕਿਉਂਕਿ ਉਹਨੂੰ ਪਰ ਪੇਸ਼ੈਂਟ ਪੈਸੇ ਮਿਲਣੇ ਆ, ਅਗਲੇ ਨੂੰ ਡਾਕਟਰ ਨੂੰ ਕੋਈ ਕਾਹਲੀ ਨਹੀਂ ਹੁੰਦੀ ਜੀ। ਉਹ ਫਿਰ ਜੇ ਉਹਨੂੰ ਉਹ ਦੋ ਵਜੇ ਨਹੀਂ ਭੱਜਦਾ, ਉਹਨੂੰ ਚਾਰ ਵੀ ਵੱਜਦੇ ਆ, ਕੋਈ ਗੱਲ ਨਹੀਂ, ਕਿਉਂਕਿ ਉਹਦਾ ਮੀਟਰ ਚੱਲ ਰਿਹਾ। ਬਾਕੀ ਸਟਾਫ ਨੂੰ ਵੀ ਇਹ ਵਧੀਆ ਸਿਸਟਮ ਹੈ, ਇੱਕ ਨਵਾਂ ਸਿਸਟਮ ਹੈ, ਕੋਈ ਦਿੱਕਤ ਨਹੀਂ ਆ ਰਹੀ ਹੈ ਜੀ। ਅਸੀਂ ਉਹਦੀ ਫੀਡਬੈਕ ਲੈਂਦੇ ਹਾਂ। ਅਸੀਂ ਸਾਢੇ ਪੰਜ ਹਜ਼ਾਰ ਬੰਦਿਆਂ ਨੂੰ ਕਾਲ ਕੀਤੀ, ਮਰੀਜ਼ਾਂ ਨੂੰ ਪੁੱਛਿਆ, ਅੱਠ ਸੌ ਇਕਿਆਸੀ ਦੇ ਵਿੱਚੋਂ ਸਾਢੇ ਅੱਠ ਸੌ ਦੇ ਕਰੀਬ ਤਾਂ ਸਾਰਾ ਕੰਮ ਠੀਕ ਚੱਲਦਾ ਸੀਗਾ। ਤੀਹ ਪੈਂਤੀ ਇਹੋ ਜਿਹੇ ਸੀਗੇ ਜਿਹੜੇ ਕੋਈ ਜਾਅਲੀ ਕੇਸ ਪਾਤੇ, ਕੋਈ ਵੱਧ ਸ਼ੋਅ ਕਰਤੇ, ਕੋਈ ਜਿਹੜਾ ਇੱਕ ਵਾਰੀ ਆ ਗਿਆ ਉਹਦੀਆਂ ਰੀਵਿਜ਼ਿਟ ਐਵੇਂ ਪਾਤੀ। ਉਹ ਸਾਰਾ ਅਸੀਂ ਹੁਣ ਮੈਂ ਖੁਦ ਟੈਲੀਫੋਨ ਕਰਦਾ ਉਹਨਾਂ ਨੂੰ, ਸਾਡੇ ਸੈਕਟਰੀ ਟੈਲੀਫੋਨ ਕਰਦੇ ਆ, ਡਾਇਰੈਕਟਰ ਟੈਲੀਫੋਨ ਕਰਦੇ ਆ, ਅਸੀਂ ਆਪਸ 'ਚ ਵੰਡ ਲਿਆ ਜੀ। ਜਦੋਂ ਹੁਣ ਡਾਕਟਰਾਂ ਨੂੰ ਪਤਾ ਲੱਗ ਗਿਆ, ਤੁਸੀਂ ਤੁਹਾਨੂੰ ਯਕੀਨ ਨਹੀਂ ਆਊਗਾ ਕਿ ਕਿੰਨਾ ਵਧੀਆ ਸਿਸਟਮ ਹੈ। ਇਹੀ ਹੁਣ ਮੈਂ ਵਾਰਡਾਂ 'ਚ ਇੰਟਰੋਡਿਊਸ ਕਰ ਰਿਹਾ। ਮੈਂ ਤਾਂ ਲੋਕਾਂ ਨੂੰ ਟੈਲੀਫੋਨ ਕਰਕੇ ਪੁੱਛਣਾ ਵੀ ਤੁਹਾਡੇ ਮੁਹੱਲੇ 'ਚ ਅੱਜ ਸਫਾਈ ਹੋਈ ਹੈ, ਅਗਲਾ ਕਹੂਗਾ ਨਹੀਂ ਹੈ ਜੀ। ਫਿਰ ਉੱਥੋਂ ਲੈ ਕੇ ਤੁਸੀਂ ਦੇਖ ਲਓ ਵੀ ਸਫਾਈ ਸੇਵਕ ਦਰੋਗਾ, ਸੈਨੀਟਰੀ ਇੰਸਪੈਕਟਰ ਸਭ ਦੀ ਸ਼ਾਮਤ ਆਣੀ ਹੈ ਜੀ। ਸਾਰਿਆਂ ਨੂੰ ਪਤਾ ਲੱਗ ਜਾਊਗਾ ਕਿ ਹੁਣ ਮਨ- ਜਿਹੜਾ ਹੈਗਾ ਐਦਾਂ ਸ਼ਾਇਦ ਪਹਿਲਾਂ ਕਿਸੇ ਮੰਤਰੀ ਨੇ ਕੰਮ ਨਹੀਂ ਕੀਤਾ ਹੋਵੇਗਾ। ਸੋ ਮੈਂ ਇਹਦੇ ਤੇ ਮਾਣ ਨਹੀਂ ਕਰਦਾ, ਪਰ ਸਾਡੀ ਸੋਚ ਹੈ, ਅਰਵਿੰਦ ਕੇਜਰੀਵਾਲ ਦੀ ਸੋਚ ਹੈ। ਅਸੀਂ ਜਿਹੜਾ ਐਂਡ ਯੂਜ਼ਰ ਹੈ, ਜਿਹਨੇ ਸਰਵਿਸ ਯੂਜ਼ਰ ਹੈ, ਚਾਹੇ ਉਹ ਮਰੀਜ਼ ਹੈ ਜੀ, ਚਾਹੇ ਉਹ ਮੁਹੱਲਿਆਂ ਦੀ ਸਫਾਈ ਦੀ ਗੱਲ ਹੈ ਜਾਂ ਸਟਰੀਟ ਲਾਈਟਾਂ ਦੀ ਗੱਲ ਹੈ, ਅਸੀਂ ਐਂਡ ਯੂਜ਼ਰ ਤੋਂ ਰਿਪੋਰਟ ਲੈਣੀ ਸ਼ੁਰੂ ਕੀਤੀ ਆ। ਮੇਰਾ ਖਿਆਲ ਤੁਸੀਂ ਵੀ ਐਪਰੀਸ਼ੀਏਟ ਕਰੋਗੇ ਕਿ ਵਧੀਆ ਸਿਸਟਮ ਹੈ।
ਸਰ, ਨਾਮ ਬਦਲਣ ਦੇ।